ਸਾਡੇ ਇੰਚਾਰਜ ਸੀਆਈਏ ਦਲਜੀਤ ਸਿੰਘ ਦੀ ਟੀਮ ਦੇ ਮੈਂਬਰ ਏਐਸਆਈ ਗੁਰਜੀਤ ਸਿੰਘ ਵੱਲੋਂ ਇੱਕ ਖੁਫੀਆ ਇਤਲਾਹ ਮਿਲਣ ਪਰ ਉਹਨਾਂ ਨੇ ਐਫ ਆਈ ਆਰ ਨੰਬਰ ਇੱਕ ਸੌ ਅਠੱਤਰ, ਤਿੰਨ ਸੌ ਇਕਤਾਲੀ, ਇੱਕ ਦੋ ਜਿਮਨ ਅਤੇ ਤਿੰਨ ਸੌ ਅਠਾਰਾਂ ਅਤੇ ਐਕਸਾਈਜ਼ ਅਠੱਤਰ ਦੋ ਐਕਸਾਈਜ਼ ਐਕਟ ਦੇ ਅਧੀਨ ਜਿਹੜਾ ਮੁਕੱਦਮਾ ਦਰਜ ਬਾਘਾਪੁਰਾਣਾ ਵਿਖੇ ਕਰਾਇਆ ਕਿ ਜੋ ਹਰਵਿੰਦਰ ਸਿੰਘ ਸਨ ਬਲਜੀਤ ਸਿੰਘ ਵਾਸੀ ਨੱਥੋਕੇ ਦਾ ਰਹਿਣ ਵਾਲਾ ਹੈ, ਜੋ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਜਿਹੜੀ ਦੇਸੀ ਉਹਦੀ ਬਲੈਕ ਵਗੈਰਾ ਕਰਦਾ ਹੈ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਉਸਨੇ ਮੁਕੱਦਮਾ ਦਰਜ ਕਰਾਉਣ ਤੋਂ ਬਾਅਦ ਮਿਲੀ ਇਤਲਾਹ ਅਨੁਸਾਰ ਮੌਕਾ ਤੇ ਜਾ ਕੇ ਨੱਥੋਕੇ ਰੋਡ ਪੁਲ ਸੂਆ ਨਿਹਾਲ ਸਿੰਘ ਵਾਲਾ ਰੋਡ ਤੇ ਇੱਕ ਸ਼ਖਸ ਹਰਵਿੰਦਰ ਸਿੰਘ ਸਨ ਬਲਜੀਤ ਸਿੰਘ ਨੂੰ, ਜੋ ਨੱਥੋਕੇ ਦਾ ਰਹਿਣ ਵਾਲਾ, ਨੂੰ ਕਾਬੂ ਕੀਤਾ ਅਤੇ ਉਸ ਦੀ ਗੱਡੀ ਨੂੰ ਕਾਬੂ ਕੀਤਾ, ਡਸਟਰ ਨੂੰ, ਜੋ ਚਿੱਟੇ ਰੰਗ ਦੀ ਗੱਡੀ ਸੀ। ਉਸ ਦੇ ਵਿੱਚੋਂ ਸੱਠ ਪੇਟੀਆਂ ਜਿਹੜੀਆਂ ਸ਼ਰਾਬ ਸੌਂਫੀਆ ਹੀਰ ਮਾਰਕਾ ਪੰਜਾਬ ਜਿਹੜੀ ਉਹ ਬਰਾਮਦ ਹੋਈ, ਜਿਸ ਦੇ ਹੈਲੋਗ੍ਰਾਮ ਉਤਾਰੇ ਹੋਏ ਸਨ। ਸੋ ਉਸ ਨੂੰ ਉਸ ਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਗਈ। ਗ੍ਰਿਫਤਾਰੀ ਕਰਨ ਤੋਂ ਬਾਅਦ ਜਿਹੜਾ ਅੱਜ ਉਸ ਨੂੰ ਮਾਨਯੋਗ ਪੇਸ਼ ਅਦਾਲਤ ਕੀਤਾ ਗਿਆ ਅਤੇ ਦੋਸ਼ੀ ਦਾ ਜਿਹੜਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਸਾਨੂੰ ਸੋਰਸ ਹਨ ਕਿ ਉੱਥੋਂ ਉਹਦੇ ਤੋਂ ਕਾਫੀ ਵੱਡੇ ਖੁਲਾਸੇ ਹੋ ਸਕਦੇ ਹਨ ਅਤੇ ਉਸ ਦੇ ਜਿਹੜੇ ਦੋਸ਼ੀ ਦੇ ਉੱਪਰ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹਨ ਐਕਸਾਈਜ਼ ਐਕਟ ਦੇ ਵੱਖ-ਵੱਖ ਥਾਵਾਂ ਤੇ, ਬਠਿੰਡਾ ਜ਼ਿਲ੍ਹੇ ਦੇ ਵਿੱਚ ਵੀ ਦਰਜ ਹਨ, ਜਗਰਾਉਂ ਜ਼ਿਲ੍ਹੇ ਦੇ ਵਿੱਚ ਵੀ ਦਰਜ ਹਨ ਅਤੇ ਸਾਡੇ ਮੋਗਾ ਵਿਖੇ ਵੀ ਦੋ ਮੁਕੱਦਮੇ ਦਰਜ ਹਨ।